ਕੀਤੀ ਹੈ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਜੀ?
ਦੇਖੋ, ਬਹੁਤ ਵਧੀਆ ਅੱਜ ਸਾਰਾ ਦਿਨ ਬਟਾਲੇ ਦੇ ਵਿੱਚ ਰਿਹਾ। ਇੱਕ ਤਾਂ ਸਾਰੇ ਧਾਰਮਿਕ ਸਥਾਨ ਜਿਹੜੇ ਹੈਗੇ ਆ, ਉਹਨਾਂ ਦੇ ਦਰਸ਼ਨ ਕੀਤੇ ਆ। ਗੁਰਦੁਆਰਾ ਜਿਹੜੇ ਕੰਧ ਸਾਹਿਬ ਗਏ ਆ, ਗੁਰਦੁਆਰਾ ਸਤਕਰਤਾਰੀਆ ਗਏ ਆ, ਕਾਲੀ ਮਾਤਾ ਦਾ ਜਿਹੜਾ ਪ੍ਰਾਚੀਨ ਇਤਿਹਾਸਕ ਮੰਦਿਰ ਹੈ, ਉੱਥੇ ਦਰਸ਼ਨ ਕੀਤੇ ਆ। ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਦੁਕਾਨਦਾਰ ਵੀਰਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇਸ ਤੋਂ ਬਾਅਦ ਜਿੰਨੇ ਸਾਡੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਹੈ, ਉਹਨਾਂ ਦੇ ਘਰਾਂ 'ਚ ਜਾ ਕੇ ਪਰਿਵਾਰਕ ਮਿਲਣੀਆਂ ਕੀਤੀਆਂ। ਔਰ ਹੁਣ ਸ਼ਹਿਰ ਦੇ ਵਿੱਚ ਵੱਡੀ ਇੱਕ ਮੀਟਿੰਗ ਜਿਹੜੀ ਹੈ, ਉਹ ਸਾਡੇ ਸ਼ਹਿਰੀ ਪ੍ਰਧਾਨ ਨਰੇਸ਼ ਮਹਾਜਨ ਜੀ ਨੇ ਕਰਵਾਈ ਹੈ। ਇੱਕ ਤਾਂ ਇਹ ਹੈ ਕਿ ਇੱਕ ਤਾਂ ਇਹ ਹੈ ਕਿ ਅੱਜ ਸਾਡਾ ਕੈਂਡੀਡੇਟ ਵੀ ਇੱਥੇ ਪਾਰਲੀਮੈਂਟ ਦਾ, ਆਮ ਆਦਮੀ ਪਾਰਟੀ ਦਾ, ਬਟਾਲੇ ਦਾ ਐਮਐਲਏ।
ਕਿਹੜੀ ਪਾਰਟੀ ਜੁਆਇਨ ਕਰਕੇ ਗਏ?
ਅੱਜ ਬਟਾਲੇ 'ਚ ਦਰਜਨਾਂ ਦੇ ਹਿਸਾਬ ਦੇ ਨਾਲ ਉਹ ਲੋਕ ਜਿਨ੍ਹਾਂ ਨੇ ਬਟਾਲੇ ਦੇ ਐਮਐਲਏ ਨੂੰ ਬਣਾਇਆ ਸੀ ਉਦੋਂ ਓਰੀਜਨਲ, ਅੱਜ ਉਹਨਾਂ ਨੇ ਜਿਹੜੀ ਹੈ ਬਕਾਇਦਾ ਤੌਰ ਤੇ ਪਾਰਟੀ ਛੱਡ ਕੇ ਸ਼ਮੂ- ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ। ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਆਪਣੇ ਸ਼ਹਿਰ ਦੇ ਲੋਕੀ ਉਹਨਾਂ ਨੂੰ ਛੱਡ ਰਹੇ, ਤੇ ਬਾਕੀ ਥਾਵਾਂ ਦੇ ਤਾਂ ਕੀ ਕਿਸੇ ਨੇ ਸਮਰਥਨ ਕਰਨਾ? ਇਹ ਹਾਲਾਤ ਆਮ ਆਦਮੀ ਪਾਰਟੀ ਦੇ ਥੋੜੇ ਸਮੇਂ ਦੇ ਸਰਕਾਰ ਦੇ ਬਣ ਗਏ ਆ ਕਿ ਐਡਾ ਵੱਡਾ ਝੂਠ ਬੋਲਿਆ, ਐਡਾ ਵੱਡਾ ਫਰਾਡ ਕੀਤਾ। ਅੱਜ ਨਾ ਕਾਂਗਰਸ ਲੋਕਾਂ ਨੂੰ ਫੇਸ ਕਰ ਪਾ ਰਹੀ ਹੈ, ਨਾ ਆਮ ਆਦਮੀ ਪਾਰਟੀ ਫੇਸ।
ਸੀਐਮ ਆਏ ਸੀ ਜੀ ਅੱਜ, ਤੇਰਾਂ ਜ਼ੀਰੋ ਦਾ ਨਾਰਾ ਦੇ
ਦੇਖੋ, ਨਾਰਾ ਤਾਂ ਜਿਹੜੇ ਆ ਇਹਨਾਂ ਨੇ ਸਾਰੇ ਦੇਸ਼ ਚੋਂ ਭ੍ਰਿਸ਼ਟਾਚਾਰ ਖਤਮ ਕਰਨ ਦਾ ਵੀ ਦਿੱਤਾ ਸੀ ਉਦੋਂ ਤਾਂ ਦਾ ਕਿ ਬੀਬੀਆਂ ਨੂੰ ਹਜ਼ਾਰ ਰੁਪਇਆ ਦੇਣ ਦਾ ਵੀ, ਤੇ ਹੁਣ ਉਹਨਾਂ ਦਾ ਕਦੀ ਵਾਅਦਾ ਪੂਰਾ ਹੋਇਆ? ਕਰਦੇ ਜੋ ਹੈ ਉਹਦੇ ਉਲਟ ਕਰਦੇ ਆ, ਇਸ ਕਰਕੇ ਜ਼ੀਰੋ ਹੀ ਰਹਿ ਜਾਣਾ। ਜਿਵੇਂ ਭ੍ਰਿਸ਼ਟਾਚਾਰ ਵਾਲਾ ਹੁਣ ਜੇਲ੍ਹ 'ਚ ਗਏ, ਇਹ ਵੀ ਗੱਲਾਂ ਜ਼ੀਰੋ ਰਹਿਣਾ ਬਸ।
ਤੇਰਾਂ ਮੁੱਕ ਜਾਣਾ ਜੀ।
ਬਿਲਕੁਲ।